Punjab weather channel ਉੱਤੇ ਤੁਹਾਡਾ ਸਵਾਗਤ ਹੈ। ਅਗਲੇ 2-3 ਦਿਨ ਕਿਸ ਤਰ੍ਹਾਂ ਮੌਸਮ ਰਹੇਗਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਉਸ ਦੀ ਜਾਣਕਾਰੀ ਸ਼ੇਅਰ ਕੀਤੀ ਜਾਊਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਅੱਗੇ ਆਉਣ ਵਾਲੀਆਂ ਵੀਡੀਓ ਦਾ ਪਤਾ ਚੱਲਦਾ ਰਹੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ 7 ਤਰੀਕ ਨੂੰ ਸ਼ਾਮ ਦੇ ਟਾਈਮ 4-5 ਵਜੇ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਤੇ ਸਾਰਾ ਦਿਨ ਹਲਕੇ ਤੋਂ ਦਰਮਿਆਨੀ ਬੱਦਲਵਾਈ ਬਣੀ ਰਹੇਗੀ। ਮੀਂਹ ਆਉਣ ਦੀ ਸੰਭਾਵਨਾ ਬਹੁਤ ਘੱਟ ਨਜ਼ਰ ਆ ਰਹੀ ਆ। ਤੇ ਜੇ ਅਗਲੇ ਦਿਨ ਵੀ ਨਜ਼ਰ ਮਾਰੀਏ, 8 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸੰਘਣੇ ਬੱਦਲ ਰਹਿਣਗੇ ਤੇ ਰਾਤ ਦੇ ਟਾਈਮ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋਵੇਗੀ। ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਦਿਨ ਐਤਵਾਰ ਜੂਨ 9 ਤਰੀਕ ਨੂੰ ਦੁਪਹਿਰ ਤੱਕ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਤੇਜ਼ ਹਵਾ ਚੱਲੇਗੀ। ਦੁਪਹਿਰ ਤੋਂ ਬਾਅਦ ਧੁੱਪ ਲੱਗੇਗੀ ਤੇ ਰਾਤ ਦੇ ਟਾਈਮ ਫਿਰ ਬੱਦਲਵਾਈ ਹੋਵੇਗੀ। ਦਿਨ ਸੋਮਵਾਰ ਜੂਨ 10 ਤਰੀਕ ਨੂੰ ਕੜਾਕੇਦਾਰ ਧੁੱਪ ਫਰੀਦਕੋਟ ਦੇ ਵਿੱਚ ਹੋਵੇਗੀ। ਹੁਣ ਨਜ਼ਰ ਮਾਰਦੇ ਹਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ। ਬਠਿੰਡਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਦੁਪਹਿਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਸਾਰਾ ਦਿਨ ਜੂਨ 7 ਤਰੀਕ ਨੂੰ ਹੋਵੇਗੀ ਤੇ ਸ਼ਾਮ ਦੇ 4-5 ਵਜੇ ਤੇਜ਼ ਹਨੇਰੀ ਝੱਖੜ ਚੱਲਣ ਦੀ ਸੰਭਾਵਨਾ ਰਹੇਗੀ। ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ ਤੇ ਦਿਨ ਸ਼ਨੀਵਾਰ ਜੂਨ 8 ਤਰੀਕ ਨੂੰ ਸਵੇਰੇ 6 ਤੋਂ ਲੈ ਕੇ 9 ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ ਸਾਰਾ ਦਿਨ ਬੱਦਲ ਰਹਿਣਗੇ। ਇਸੇ ਤਰ੍ਹਾਂ ਰਾਤ ਦੇ ਟਾਈਮ ਹੀ ਬੱਦਲ ਰਹਿਣਗੇ ਤੇ ਐਤਵਾਰ 9 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਸਾਰਾ ਦਿਨ ਹੋਵੇਗੀ ਤੇ ਰਾਤ ਦੇ ਟਾਈਮ ਹੀ ਬੱਦਲਵਾਈ ਦੇ ਵਿੱਚ ਵਾਧਾ ਹੋਵੇਗਾ। ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਐਤਵਾਰ ਨਹੀਂ ਆ ਰਹੀ ਤੇ ਦਿਨ ਸੋਮਵਾਰ ਕੜਾਕੇਦਾਰ ਧੁੱਪ ਲੱਗੇਗੀ। ਜੇ ਨਜ਼ਰ ਮਾਰੀਏ ਕਿ ludhiana ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ ਤਾਂ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਟਾਈਮ 7 ਤਰੀਕ ਨੂੰ ਹੋ ਸਕਦੀ ਹੈ। ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਮੀਂਹ ਹੋਵੇਗਾ ਤੇ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਤੱਕ ਬਣੀ ਰਹੇਗੀ। ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ ਤੇ ਵੱਧ ਤੋਂ ਵੱਧ ਟੈਂਪਰੇਚਰ 40 ਡਿਗਰੀ ਸੈਲਸੀਅਸ ਹੋਵੇਗਾ ਤੇ ਸਾਰਾ ਦਿਨ ਸੰਘਣੇ ਬੱਦਲ ਦਿਨ ਐਤਵਾਰ ਵੀ ਹੋਣਗੇ ਤੇ ਵੱਧ ਤੋਂ ਵੱਧ ਟੈਂਪਰੇਚਰ 42 ਡਿਗਰੀ ਰਹੇਗਾ। ਰਾਤ ਦੇ ਟਾਈਮ ਵੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਆ, ਪਰ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਦਿਨ ਸੋਮਵਾਰ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਜ਼ਿਲ੍ਹਾ ludhiana ਦੇ ਵਿੱਚ ਰਹੇਗੀ। ਹੁਣ ਨਜ਼ਰ ਮਾਰਦੇ ਹਾਂ amritsar ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ ਤਾਂ 7 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ। ਸ਼ਾਮ ਨੂੰ 7-8 ਵਜੇ ਹਲਕੇ ਤੋਂ ਤੇਜ਼ ਰਫ਼ਤਾਰ ਦੇ ਵਿੱਚ ਹਨੇਰੀ ਚੱਲ ਸਕਦੀ ਆ ਤੇ ਰਾਤ ਭਰ ਵੀ ਸੰਘਣੇ ਬੱਦਲ ਰਹਿਣਗੇ। ਦਿਨ ਸ਼ਨੀਵਾਰ ਵੀ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ ਤੇ ਨਾਲ ਦੀ ਨਾਲ ਗਰਮੀ ਤੇ ਹੁਮਸ, ਗਰਮੀ ਦੇ ਵਿੱਚ ਵਾਧਾ ਹੋਵੇਗਾ ਤੇ ਹਲਕੇ ਤੋਂ ਦਰਮਿਆਨੀ ਹਨੇਰੀ ਵੀ ਚੱਲਦੀ ਰਹੇਗੀ। ਰਾਤ ਦੇ ਟਾਈਮ ਹੀ ਇਸੇ ਤਰ੍ਹਾਂ ਹੀ ਦਿਨ ਸ਼ਨੀਵਾਰ ਮੌਸਮ ਰਹੇਗਾ ਤੇ ਸੋਮਵਾਰ ਅਗਲੇ ਦਿਨ ਵੀ ਸੰਘਣੇ ਬੱਦਲ ਰਹਿਣਗੇ, ਨਾਲ ਹਲਕੇ ਤੋਂ ਦਰਮਿਆਨੀ ਧੁੱਪ ਲੱਗਦੀ ਰਹੇਗੀ ਤੇ ਗਰਮੀ ਦੇ ਵਿੱਚ ਵਾਧਾ ਹੋਵੇਗਾ। ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਸ਼ਨੀਵਾਰ ਐਤਵਾਰ ਨਜ਼ਰ ਨਹੀਂ ਆ ਰਹੀ ਤੇ ਦਿਨ ਸੋਮਵਾਰ ਕੜਾਕੇਦਾਰ ਧੁੱਪ ਦੁਪਹਿਰ ਦੇ ਟਾਈਮ ਲੱਗੇਗੀ।
ਮਾਨਸਾ ਦੇ ਵਿੱਚ ਨਜ਼ਰ ਮਾਰੀਏ ਤਾਂ ਮਾਨਸਾ ਦੇ ਵਿੱਚ ਹਨੇਰੀ ਆਉਣ ਦੀ ਸੰਭਾਵਨਾ, ਝੱਖੜ, ਤੇਜ਼ ਤੂਫਾਨ ਆਉਣ ਦੀ ਸੰਭਾਵਨਾ ਸ਼ਾਮ ਨੂੰ 5 ਤੋਂ 6 ਵਜੇ ਤੱਕ ਰਹੇਗੀ ਤੇ 2-3 ਘੰਟੇ ਹਨੇਰੀ ਆਉਣ ਦੀ ਸੰਭਾਵਨਾ ਹੋਵੇਗੀ। ਮੀਂਹ ਅਤੇ ਬੱਦਲਵਾਈ ਦੀ ਸੰਭਾਵਨਾ 9, 10, 11 ਵਜੇ ਮਾਨਸਾ ਦੇ ਵਿੱਚ ਰਾਤ ਦੇ ਟਾਈਮ ਰਹੇਗੀ ਤੇ ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ। ਅਗਲੇ ਦਿਨ 8 ਤਰੀਕ ਨੂੰ ਵੀ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ। ਦਿਨ ਐਤਵਾਰ ਜੇ ਨਜ਼ਰ ਮਾਰੀਏ ਤਾਂ ਦੁਪਹਿਰ ਤੋਂ ਬਾਅਦ ਕੜਾਕੇਦਾਰ ਧੁੱਪ ਅਤੇ ਗਰਮੀ ਦੇ ਵਿੱਚ ਵਾਧਾ ਹੋਵੇਗਾ ਤੇ ਦਿਨ ਸੋਮਵਾਰ ਵੀ ਕੜਾਕੇਦਾਰ ਧੁੱਪ ਲੱਗੇਗੀ ਤੇ ਨਾਲ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੁਪਹਿਰ ਤੋਂ ਬਾਅਦ ਦਿਖਾਈ ਦੇ ਸਕਦੀ ਆ। ਫਾਜ਼ਿਲਕਾ ਜ਼ਿਲ੍ਹੇ ਦੇ ਉੱਤੇ ਨਜ਼ਰ ਮਾਰੀਏ ਤਾਂ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ 10 ਵਜੇ 7 ਤਰੀਕ ਨੂੰ ਤੋਂ ਲੈ ਕੇ ਰਾਤ ਦੇ 2-3 ਵਜੇ ਤੱਕ ਮੀਂਹ ਪਵੇਗਾ ਤੇ ਨਾਲ ਬੱਦਲ ਤੇਜ਼ ਬੱਦਲ ਗਰਜਣਗੇ। ਸਭ ਤੋਂ ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ 7 ਤਰੀਕ ਨੂੰ ਸ਼ਾਮ ਦੇ 5 ਵਜੇ ਫਾਜ਼ਿਲਕਾ ਦੇ ਵਿੱਚ ਹੋਵੇਗੀ, ਜੋ ਕਿ ਹਨੇਰੀ ਝੱਖੜ ਕਿਸਾਨਾਂ ਦਾ ਤੇ ਬਾਕੀ ਨੁਕਸਾਨ ਕਰ ਸਕਦਾ। ਜੇ ਅਗਲੇ ਦਿਨਾਂ ਦੇ ਵਿੱਚ ਨਜ਼ਰ ਮਾਰੀਏ ਕਿ ਦਿਨ ਐਤਵਾਰ ਕਿਸ ਤਰ੍ਹਾਂ ਮੌਸਮ ਰਹੇਗਾ, ਤਾਂ ਦਿਨ ਸ਼ਨੀਵਾਰ ਤੇ ਪਹਿਲਾਂ ਨਜ਼ਰ ਮਾਰੀਏ ਤਾਂ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ। ਦਿਨ ਐਤਵਾਰ ਵੀ ਸੰਘਣੇ ਬੱਦਲ ਰਹਿਣਗੇ ਤੇ ਦੁਪਹਿਰ ਤੋਂ ਬਾਅਦ ਕੜਾਕੇਦਾਰ ਧੁੱਪ ਹੋਵੇਗੀ ਤੇ ਗਰਮੀ ਦੇ ਵਿੱਚ ਵਾਧਾ ਹੁੰਦਾ ਰਹੇਗਾ। ਦਿਨ ਸੋਮਵਾਰ ਕੜਾਕੇਦਾਰ ਧੁੱਪ ਸਵੇਰ ਤੋਂ ਹੀ ਲੱਗੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 43 ਡਿਗਰੀ ਜਾਵੇਗਾ। ਮੁਕਤਸਰ ਜ਼ਿਲ੍ਹੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਤੇ ਨਾਲ ਹਨੇਰੀ ਝੱਖੜ ਆਉਣ ਦੀ ਸੰਭਾਵਨਾ 4-5 ਵਜੇ ਹੋਵੇਗੀ ਤੇ ਉਸ ਤੋਂ ਬਾਅਦ ਬੱਦਲ ਅਤੇ ਹਲਕੀ ਦਰਮਿਆਨੀ ਨਾਲ ਬਾਰਿਸ਼ ਵੀ ਹੋਣ ਦੀ ਸੰਭਾਵਨਾ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਦੇ 2-3 ਵਜੇ ਤੱਕ ਬਣੀ ਰਹੇਗੀ ਤੇ ਸਭ ਤੋਂ ਜ਼ਿਆਦਾ ਹਨੇਰੀ ਝੱਖੜ ਆਉਣ ਦੀ ਸੰਭਾਵਨਾ 4 ਤੋਂ ਲੈ ਕੇ 6 ਵਜੇ ਤੱਕ ਰਹੇਗੀ। ਜੇ ਜੂਨ 8 ਤਰੀਕ ਉੱਤੇ ਨਜ਼ਰ ਮਾਰੀਏ ਤਾਂ ਦਿਨ ਸ਼ਨੀਵਾਰ ਸਵੇਰ ਦੇ ਟਾਈਮ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ ਤੇ ਸ਼ਾਮ ਦੇ ਟਾਈਮ ਵੀ ਬੱਦਲ ਗਰਜਦੇ ਰਹਿਣਗੇ। ਦਿਨ ਐਤਵਾਰ ਦੁਪਹਿਰ ਤੱਕ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ, ਉਸ ਤੋਂ ਬਾਅਦ ਗਰਮੀ ਦੇ ਵਿੱਚ ਵਾਧਾ ਹੋਵੇਗਾ। ਸੋਮਵਾਰ ਵੱਧ ਤੋਂ ਵੱਧ ਟੈਂਪਰੇਚਰ 43 ਤੋਂ 45 ਡਿਗਰੀ ਸੈਲਸੀਅਸ ਤੱਕ ਜਾਵੇਗਾ ਤੇ ਗਰਮੀ ਦੇ ਵਿੱਚ ਵਾਧਾ ਰਹੇਗਾ। ਸੰਗਰੂਰ ਜ਼ਿਲ੍ਹੇ ਦੇ ਉੱਤੇ ਨਜ਼ਰ ਮਾਰੀਏ ਤਾਂ ਦਿਨ ਸ਼ੁੱਕਰਵਾਰ 7 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ 4 ਵਜੇ ਤੋਂ ਲੈ ਕੇ 7 ਵਜੇ ਤੱਕ ਰਹੇਗੀ ਤੇ ਤੇਜ਼ ਹਨੇਰੀ ਝੱਖੜ ਚੱਲਦਾ ਰਹੇਗਾ। ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਦਿਨ ਸ਼ਨੀਵਾਰ ਵੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ ਤੇ ਅਗਲੇ ਦਿਨ ਦਿਨ ਐਤਵਾਰ ਵੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੁਪਹਿਰ ਤੱਕ ਦਿਖਾਈ ਦੇ ਸਕਦੀ ਆ। ਰਾਤ ਦੇ ਟਾਈਮ ਆਸਮਾਨ ਸਾਫ਼ ਰਹੇਗਾ ਤੇ ਦਿਨ ਸੋਮਵਾਰ ਕੜਾਕੇਦਾਰ ਧੁੱਪ ਅਤੇ ਗਰਮੀ ਦੇ ਵਿੱਚ ਵਾਧਾ 44 ਡਿਗਰੀ ਸੈਲਸੀਅਸ ਦਿਨ ਸੋਮਵਾਰ ਦੁਪਹਿਰ ਦੇ ਟਾਈਮ ਜਾਵੇਗਾ।
ਪਠਾਨਕੋਟ ਉੱਤੇ ਨਜ਼ਰ ਮਾਰੀਏ ਤਾਂ, ਮਾਫ ਕਰਨਾ, ਪਟਿਆਲਾ ਦੇ ਉੱਤੇ ਜੇ ਨਜ਼ਰ ਮਾਰੀਏ ਤਾਂ ਵੱਧ ਤੋਂ ਵੱਧ ਟੈਂਪਰੇਚਰ ਦੁਪਹਿਰ ਦੇ ਟਾਈਮ 44 ਡਿਗਰੀ ਸੈਲਸੀਅਸ ਰਹੇਗਾ ਤੇ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ 6-7 ਵਜੇ ਰਹੇਗੀ। ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ ਤੇ ਸਾਰਾ ਦਿਨ ਹਲਕੇ ਤੋਂ ਦਰਮਿਆਨੀ ਬੱਦਲਵਾਈ ਬਣੀ ਰਹੇਗੀ। ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਆ ਤੇ ਦਿਨ ਸ਼ਨੀਵਾਰ ਕੜਾਕੇਦਾਰ ਧੁੱਪ ਸਾਰਾ ਦਿਨ ਲੱਗੇਗੀ। ਵੱਧ ਤੋਂ ਵੱਧ ਟੈਂਪਰੇਚਰ 44 ਤੋਂ 45 ਡਿਗਰੀ ਸੈਲਸੀਅਸ ਜਾਵੇਗਾ। ਸ਼ਾਮ ਦੇ ਟਾਈਮ ਦੁਬਾਰਾ ਫਿਰ ਹਨੇਰੀ ਆਉਣ ਦੀ ਸੰਭਾਵਨਾ 4-5 ਵਜੇ ਤੱਕ ਹੋਵੇਗੀ ਤੇ ਨਾਲ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਆ। ਦਿਨ ਸੋਮਵਾਰ ਹਲਕੇ ਤੋਂ ਦਰਮਿਆਨੀ ਬੱਦਲਵਾਈ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋ ਸਕਦੀ ਆ ਤੇ ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਰਹੇਗਾ। ਫਤਿਹਗੜ੍ਹ ਸਾਹਿਬ ਉੱਤੇ ਨਜ਼ਰ ਮਾਰੀਏ ਤਾਂ ਦਿਨ ਸ਼ੁੱਕਰਵਾਰ 7 ਤਰੀਕ ਨੂੰ ਸਾਰਾ ਦਿਨ ਹਲਕੇ ਤੋਂ ਦਰਮਿਆਨੀ ਹਵਾ ਤੇ ਸ਼ਾਮ ਦੇ ਟਾਈਮ ਹਨੇਰੀ ਚੱਲਦੀ ਰਹੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 41 ਤੋਂ 42 ਡਿਗਰੀ ਸੈਲਸੀਅਸ ਰਹੇਗਾ। ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਆ ਤੇ ਦਿਨ ਸ਼ਨੀਵਾਰ ਟੁੱਟਵੇਂ ਬੱਦਲ ਦਿਖਾਈ ਦੇਣਗੇ ਤੇ ਵੱਧ ਤੋਂ ਵੱਧ ਹਨੇਰੀ ਆਉਣ ਦੀ ਸੰਭਾਵਨਾ ਦੁਪਹਿਰੇ 2-3 ਵਜੇ ਰਹੇਗੀ। ਦਿਨ ਐਤਵਾਰ ਕੜਾਕੇਦਾਰ ਧੁੱਪ ਲੱਗੇਗੀ ਤੇ ਨਾਲ ਹਲਕੇ ਤੋਂ ਦਰਮਿਆਨੀ ਹਵਾ ਸਾਰਾ ਦਿਨ ਚੱਲਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ 43 ਤੋਂ 44 ਡਿਗਰੀ ਰਹੇਗਾ। ਰੋਪੜ ਉੱਤੇ ਨਜ਼ਰ ਮਾਰੀਏ ਤਾਂ ਰਾਤ ਦੇ ਟਾਈਮ ਬੱਦਲ 7 ਤਰੀਕ ਨੂੰ ਹੋਣਗੇ। ਅਗਲੇ ਦਿਨ 8 ਤਰੀਕ ਨੂੰ ਵੀ ਬੱਦਲ ਰਹਿਣਗੇ ਸਾਰਾ ਦਿਨ ਤੇ 9 ਤਰੀਕ ਨੂੰ ਵੀ ਸਵੇਰ ਦੇ ਟਾਈਮ ਬੱਦਲ ਰਹਿਣਗੇ, ਪਰ ਉਸ ਤੋਂ ਬਾਅਦ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਹੋਵੇਗੀ। ਦਿਨ ਸੋਮਵਾਰ ਜੇ ਨਜ਼ਰ ਮਾਰੀਏ ਤਾਂ ਰੋਪੜ ਦੇ ਵਿੱਚ ਵੱਧ ਤੋਂ ਵੱਧ ਗਰਮੀ 44 ਡਿਗਰੀ ਸੈਲਸੀਅਸ ਦੁਪਹਿਰ ਦੇ ਟਾਈਮ ਜਾਵੇਗਾ ਤੇ ਸ਼ਾਮ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਕੇ ਟੈਂਪਰੇਚਰ ਵਿੱਚ ਗਿਰਾਵਟ ਹੋਵੇਗੀ। ਮੋਹਾਲੀ ਉੱਤੇ ਨਜ਼ਰ ਮਾਰੀਏ ਤਾਂ ਮੋਹਾਲੀ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ 7 ਤਰੀਕ ਨੂੰ 44 ਡਿਗਰੀ ਸੈਲਸੀਅਸ ਜਾਵੇਗਾ ਤੇ ਰਾਤ ਦੇ ਟਾਈਮ 20 ਡਿਗਰੀ ਸੈਲਸੀਅਸ ਹੋਵੇਗਾ। ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਆ ਤੇ ਸਾਰਾ ਦਿਨ ਬੱਦਲ ਰਹਿਣਗੇ ਅਗਲੇ ਦਿਨ। ਤੇ ਜੇ ਨਜ਼ਰ ਮਾਰੀਏ ਕਿ ਦਿਨ ਐਤਵਾਰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ, ਵੱਧ ਤੋਂ ਵੱਧ ਟੈਂਪਰੇਚਰ 42 ਡਿਗਰੀ ਸੈਲਸੀਅਸ ਜਾਵੇਗਾ ਤੇ ਹਲਕੇ ਤੋਂ ਦਰਮਿਆਨੀ ਹਨੇਰੀ ਚੱਲਦੀ ਰਹੇਗੀ। ਦਿਨ ਸੋਮਵਾਰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, 44 ਤੋਂ 45 ਡਿਗਰੀ ਸੈਲਸੀਅਸ ਟੈਂਪਰੇਚਰ ਜਾਵੇਗਾ ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਮੀਂਹ ਪੈਣ ਦੀ ਸੰਭਾਵਨਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਨਜ਼ਰ ਨਹੀਂ ਆ ਰਹੀ। ਹੁਣ ਨਜ਼ਰ ਮਾਰਦੇ ਹਾਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ 7 ਤਰੀਕ ਨੂੰ ਸਾਰਾ ਦਿਨ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ ਤੇ ਸ਼ਾਮੀ 6 ਤੋਂ ਲੈ ਕੇ 7 ਵਜੇ ਤੱਕ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਆ ਤੇ ਰਾਤ ਨੂੰ 10 ਤੋਂ ਲੈ ਕੇ 12-1 ਵਜੇ ਤੱਕ ਕੜਾਕੇਦਾਰ ਬੱਦਲ ਗਰਜਣਗੇ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਵੀ ਹੋ ਸਕਦੀ ਆ। ਦਿਨ ਸ਼ਨੀਵਾਰ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ ਤੇ ਵੱਧ ਤੋਂ ਵੱਧ ਟੈਂਪਰੇਚਰ 40 ਡਿਗਰੀ ਸੈਲਸੀਅਸ ਹੋਵੇਗਾ। ਗਰਮੀ ਦੇ ਵਿੱਚ ਥੋੜ੍ਹੀ ਰਾਹਤ ਮਹਿਸੂਸ ਹੋਵੇਗੀ ਤੇ ਇਸੇ ਤਰ੍ਹਾਂ ਹੀ ਦਿਨ ਐਤਵਾਰ ਵੀ ਗਰਮੀ ਦੇ ਵਿੱਚ ਰਾਹਤ ਮਹਿਸੂਸ ਹੋਵੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 44 ਤੋਂ 42 ਡਿਗਰੀ 41 ਤੋਂ 42 ਡਿਗਰੀ ਜਾਵੇਗਾ ਤੇ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਜੇ ਨਜ਼ਰ ਮਾਰੀਏ ਕਿ ਦਿਨ ਸੋਮਵਾਰ ਵੀ ਗਰਮੀ ਦੇ ਵਿੱਚ ਵਾਧਾ ਹੁੰਦਾ ਰਹੇਗਾ, ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਜਾਵੇਗਾ ਤੇ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਜਲੰਧਰ ਇਲਾਕੇ ਦੇ ਵਿੱਚ ਇਸੇ ਤਰ੍ਹਾਂ ਹੀ ਮੌਸਮ ਰਹਿਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਸ਼ਾਮ ਦੇ ਟਾਈਮ 7-8 ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਬੱਦਲ ਗਰਜਦੇ ਰਹਿਣਗੇ। 7 ਤਰੀਕ ਨੂੰ ਦਿਨ ਦੇ ਟਾਈਮ ਹੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਸਾਰਾ ਦਿਨ ਰਹੇਗੀ। ਇਸੇ ਤਰ੍ਹਾਂ ਹੀ 8 ਤਰੀਕ ਨੂੰ ਵੀ ਬੱਦਲਵਾਈ ਰਹੇਗੀ। 9 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ, ਪਰ ਮੀਂਹ ਆਉਣ ਦੀ ਸੰਭਾਵਨਾ ਦੋਨਾਂ ਦਿਨਾਂ ਦੇ ਵਿੱਚ ਕੋਈ ਵੀ ਨਜ਼ਰ ਨਹੀਂ ਆ ਰਹੀ। ਦਿਨ ਸੋਮਵਾਰ ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਜਾਵੇਗਾ। ਹੁਸ਼ਿਆਰਪੁਰ ਦੇ ਵਿੱਚ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਦੇ ਟਾਈਮ ਰਹੇਗੀ ਤੇ 7 ਤੋਂ ਲੈ ਕੇ 9 ਵਜੇ ਤੱਕ ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ 10-11 ਵਜੇ ਕੜਾਕੇਦਾਰ ਬੱਦਲ ਗਰਜਣਗੇ। ਜੇ ਨਜ਼ਰ ਮਾਰੀਏ ਕਿ ਅਗਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ, ਤਾਂ ਜੂਨ 8 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ, ਜਿਸ ਦੇ ਕਾਰਨ ਟੈਂਪਰੇਚਰ ਵਿੱਚ ਥੋੜ੍ਹੀ ਗਿਰਾਵਟ ਹੋਵੇਗੀ ਤੇ ਦਿਨ ਐਤਵਾਰ ਵੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ ਤੇ ਸੋਮਵਾਰ ਕੜਾਕੇਦਾਰ ਧੁੱਪ ਦੁਬਾਰਾ ਤੋਂ ਫਿਰ ਲੱਗੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਗਰਮੀ ਦੇ ਵਿੱਚ ਫਿਰ ਵਾਧਾ ਹੋਵੇਗਾ। ਤਰਨਤਾਰਨ ਸਾਹਿਬ ਉੱਤੇ ਨਜ਼ਰ ਮਾਰੀਏ ਤਾਂ ਰਾਤ ਦੇ ਟਾਈਮ ਤੇ ਦਿਨ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ 7 ਤਰੀਕ ਨੂੰ ਰਹੇਗੀ। 8 ਤਰੀਕ ਨੂੰ ਵੀ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ ਤੇ ਹਲਕੇ ਤੋਂ ਦਰਮਿਆਨੀ ਹਵਾ ਚੱਲ ਸਕਦੀ ਆ। ਦਿਨ ਐਤਵਾਰ ਵੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ ਤੇ ਸੋਮਵਾਰ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਜਾਵੇਗਾ। ਜੇ ਗੁਰਦਾਸਪੁਰ ਜ਼ਿਲ੍ਹੇ ਉੱਤੇ ਨਜ਼ਰ ਮਾਰੀਏ ਤਾਂ ਸ਼ਾਮ ਦੇ ਟਾਈਮ 7 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ, ਵੱਧ ਤੋਂ ਵੱਧ ਹਨੇਰੀ ਚੱਲਣ ਦੀ ਸੰਭਾਵਨਾ ਸ਼ਾਮ ਨੂੰ 7-8 ਵਜੇ ਰਹੇਗੀ ਤੇ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਦਿਨ ਜੂਨ 8 ਤਰੀਕ ਨੂੰ ਵੀ ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਰਹੇਗਾ। ਸਾਰਾ ਦਿਨ ਸੰਘਣੇ ਬੱਦਲ ਛਾਏ ਰਹਿਣਗੇ ਤੇ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ, ਪਰ ਮੀਂਹ ਆਉਣ ਦੀ ਸੰਭਾਵਨਾ ਬਹੁਤ ਘੱਟ ਨਜ਼ਰ ਆ ਰਹੀ ਆ। ਹਵਾ ਗੁੰਮ ਤੇ ਗਰਮੀ ਜ਼ਿਆਦਾ ਹੋਣ ਦੀ ਸੰਭਾਵਨਾ ਰਾਤ ਦੇ 9-10 ਵਜੇ ਹੋਵੇਗੀ ਤੇ ਰਾਤ ਦੇ ਟਾਈਮ ਹੀ ਸੰਘਣੇ ਬੱਦਲ ਰਹਿਣਗੇ ਤੇ ਹਵਾ ਦੇ ਵਿੱਚ ਹਵਾ ਗੁੰਮ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਦਿਨ ਐਤਵਾਰ 42 ਤੋਂ 44 ਡਿਗਰੀ ਟੈਂਪਰੇਚਰ ਜਾਵੇਗਾ ਤੇ ਦੁਪਹਿਰ ਤੱਕ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਹੈ। ਉਸ ਤੋਂ ਬਾਅਦ ਕੜਾਕੇਦਾਰ ਧੁੱਪ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲੱਗੇਗੀ। ਦਿਨ ਸੋਮਵਾਰ ਵੀ ਦੁਪਹਿਰ ਤੱਕ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਉਸ ਤੋਂ ਬਾਅਦ ਕੜਾਕੇਦਾਰ ਧੁੱਪ ਤੇ ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਸੈਲਸੀਅਸ ਜਾਵੇਗਾ।
ਪਠਾਨਕੋਟ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ 6 ਤਰੀਕ, 7 ਤਰੀਕ ਨੂੰ ਸ਼ਾਮ ਨੂੰ 6 ਵਜੇ ਤੱਕ ਹੋਵੇਗੀ ਤੇ ਰਾਤ ਭਰ ਬੱਦਲ ਗਰਜਦੇ ਰਹਿਣਗੇ ਤੇ ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਦਿਨ ਸ਼ਨੀਵਾਰ 8 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤਾਂ 3 ਤੋਂ ਲੈ ਕੇ 7-8 ਵਜੇ ਤੱਕ ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦੇ ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਹੋਵੇਗੀ। ਸਾਰਾ ਦਿਨ ਬੱਦਲ ਗਰਜਣ ਦੀ ਸੰਭਾਵਨਾ ਬਣੀ ਰਹੇਗੀ। ਜੇ ਐਤਵਾਰ ਨਜ਼ਰ ਮਾਰੀਏ ਤਾਂ ਦੁਪਹਿਰ ਤੱਕ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ ਤੇ ਦੁਪਹਿਰ ਤੋਂ ਬਾਅਦ ਵੱਧ ਤੋਂ ਵੱਧ ਟੈਂਪਰੇਚਰ 42 ਤੋਂ 43 ਡਿਗਰੀ ਜਾਵੇਗਾ। ਦਿਨ ਸੋਮਵਾਰ ਵੱਧ ਤੋਂ ਵੱਧ ਟੈਂਪਰੇਚਰ 43 ਡਿਗਰੀ ਸੈਲਸੀਅਸ ਰਹੇਗਾ ਤੇ ਸੰਘਣੇ ਬੱਦਲ ਰਹਿਣਗੇ। ਜੇ ਨਜ਼ਰ ਮਾਰੀਏ ਕਿ ਦਿਨ ਮੰਗਲਵਾਰ ਵੀ ਇਸੇ ਤਰ੍ਹਾਂ ਹੀ ਕੜਾਕੇਦਾਰ ਗਰਮੀ ਜਾਰੀ ਰਹੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 44 ਡਿਗਰੀ ਸੈਲਸੀਅਸ ਰਹੇਗਾ। ਸਾਰੇ ਜ਼ਿਲ੍ਹਿਆਂ ਦਾ ਮੌਸਮ ਜਾਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਵੀਡੀਓ ਨੂੰ ਲਾਈਕ ਕਰ ਦਿਓ, ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।